ਹਾਂ ਯਾਰ।
ਉਹ ਰਬਾਬ, ਕਿੱਧਰ ਤੁਰਿਆ ਫਿਰਦਾ?
ਉਹ ਯਾਰ, ਆ ਦੇਖ, ਤਾਰੀ ਦੀ ਵੀਡੀਓ ਆਈ ਹੈ ਮੋਦੀ ਨਾਲ। ਉਹ ਬੱਲੀ ਕਹੀ ਜਾਂਦਾ ਹੈ, ਇਹ ਅਸਲੀ ਨਹੀਂ ਹੈ, ਇਹ A I ਹੈ। ਇਹ ਕੋਈ A I ਹੈ?
ਉਹ ਭਰਾਵਾ, ਇਹ A I ਹੈ। ਨਾਲੇ ਉਧਰ ਵੇਖ।
ਉਧਰ ਕੀ ਹੈ?
ਉਹ ਜਿਹੜਾ ਤੈਨੂੰ ਕਹਿੰਦਾ ਨਾ ਕਿ ਇਹ A I ਹੈ, ਦੇਖ ਧਿਆਨ ਨਾਲ।
ਹਾਂ। ਹਾਂ।
ਉਹ ਭਰਾਵਾ, ਉਹ ਤਾਂ ਆਪ A I ਸੀ। ਧਿਆਨ ਰੱਖਿਆ ਕਰ।
ਰਾਣੀ ਕਭੀ ਆਏਗੀ। ਰਬਾਬ, ਕੀ ਹੋਇਆ? ਕਿਉਂ ਘਬਰਾਇਆ ਫਿਰਦਾ?
ਜਸਬੇਲੇ ਆ ਯਾਰ, ਆਹ ਤਾਰੀ ਦੀ ਵੀਡੀਓ ਆਈ ਸੀ, ਮੈਨੂੰ ਬੱਲੀ ਨੇ ਦੱਸਿਆ ਕਿ A I ਹੈ। ਬਾਅਦ ਚ ਮੈਨੂੰ ਮੇਜਰ ਨੇ ਦੱਸਿਆ ਉਹ ਵੀ ਅਸਲੀ ਨਹੀਂ ਹੈ, ਬੱਲੀ ਵੀ A I ਹੈ।
ਰਬਾਬ, ਮੈਨੂੰ ਲੱਗਦਾ ਤੂੰ ਅਪਡੇਟ ਨਹੀਂ ਹੈਗਾ। ਉਹ ਅੱਜ ਕੱਲ A I ਦਾ ਜ਼ਮਾਨਾ ਹੈ। ਉਹ ਉਧਰ ਦੇਖ, ਮੇਜਰ ਵੀ ਅਸਲੀ ਨਹੀਂ ਹੈ, ਉਹ ਵੀ A I ਹੈ। ਧਿਆਨ ਰੱਖਿਆ ਕਰ। ਰਬਾਬ, ਕੀ ਹੋਇਆ?
ਉਹ ਯਾਰ ਚੰਨਣ, ਇਹ ਤਾਰੀ ਦੀ ਵੀਡੀਓ A I ਮੈਨੂੰ ਬੱਲੀ ਨੇ ਦੱਸਿਆ, ਬੱਲੀ ਵੀ A I ਮੈਨੂੰ ਮੇਜਰ ਨੇ ਦੱਸਿਆ, ਉਹ ਮੇਜਰ ਵੀ A I ਨਿਕਲਿਆ, ਉਹ ਮੈਨੂੰ ਜਸਬੇਲੇ ਨੇ ਦੱਸਿਆ।
ਉਹ ਉਧਰ ਦੇਖ।
ਉਹ ਵੀ A I, ਸਾਰੇ ਇਹ। ਤੂੰ ਕੌਣ ਹੈ? ਤੂੰ ਕੌਣ ਹੈ? ਤੂੰ ਚੰਨਣ ਨਹੀਂ ਹੈ।
ਉਹ ਯਾਰ, ਮੈਂ ਚੰਨਣ।
ਨਹੀਂ ਨਹੀਂ, ਤੂੰ ਚੰਨਣ ਨਹੀਂ ਹੈ।
ਉਹ।